ਲਓ ਵੀਰੇ, ਅੱਜ ਆਪਣਾ ਅਗਲਾ vlog ਤੇ ਆਪਾਂ ਜਾ ਰਹੇ ਹਾਂਗੇ ਵਿਆਹ ਤੇ, ਨਾਲ ਮੇਰੇ ਜੱਗੀ। ਜੱਗੀ ਦੀ ਵੀ ਫੋਟੋ ਤੁਹਾਨੂੰ ਦਿਖਾਵਾਂਗੇ। ਹੁਣ ਅਸੀਂ ਮੋਟਰਸਾਈਕਲ ਤੇ ਸੀਗੇ ਤੇ ਆ ਚਮਕੌਰ ਬਾਈ। ਕਿੱਥੇ ਆਣਾ ਜੱਗੀ ਆਪਾਂ? ਜੱਗੀ, ਵਿਆਹ 'ਚ ਕਿੱਥੇ ਆਣਾਗਾ?
ਭਿੰਡਰਾਂ ਪੈਲਸ ਚ।
ਭਿੰਡਰਾਂ ਪੈਲਸ 'ਚ। ਜੱਗੀ ਦੀ ਲੁੱਕ ਬਹੁਤ ਘੈਂਟ ਲੱਗ ਰਹੀ ਆ ਵੀਰੇ ਅੱਜ, ਜਮੀ ਬੱਬੂ ਮਾਨ ਲਾ।
ਜੱਗੀ ਨਹੀਂ ਲਵੇ ਲੱਗਣ ਦਿੰਦਾ ਅੱਜ ਕਿਸੇ ਨੂੰ ਮੈਂ।
ਹਾਂ, ਤੇ ਤੁਹਾਨੂੰ ਦਿਖਾਉਣਾ ਵੀਰੇ ਕਿਵੇਂ ਵਿਆਹ ਸਾਡਾ ਨਿਕਲਦਾ ਹੈਗਾ, ਤੇ ਜੱਗੀ ਦੀ ਲੁੱਕ ਜ਼ਰੂਰ ਦਿਖਾਵਾਂਗੇ ਤੁਹਾਨੂੰ, ਬਹੁਤ ਸੋਹਣਾ ਲੱਗ ਰਿਹਾ ਹੈਗਾ।
ਲੁੱਕ ਇੱਥੇ ਨਾ ਲੁੱਕ ਬਣ ਜੇ।
ਲਓ ਵੀਰੇ, ਜੱਗੀ ਦੀ ਲੁੱਕ ਦੇਖ ਲਓ, ਕਿੰਨਾ ਸੋਹਣਾ ਲੱਗ ਰਿਹਾ ਦੇਖੋ।
ਐਨਕਾਂ ਦੇ ਮੈਨੂੰ ਰਾਂਝੇ ਤੂੰ ਸਿੱਧਾ ਕੁਛ ਨਹੀਂ ਪੈਂਦਾ ਤੇ।
ਲਓ ਵੀਰੇ, ਪਹੁੰਚ ਗਏ ਪੈਲਸ 'ਚ ਤੇ ਹੁਣ ਆਪਾਂ ਅੰਦਰ ਜਾਂਦੇ ਆਂਗੇ। ਚਮਕੌਰ ਲੈ ਗਿਆ ਮੋਟਰਸਾਈਕਲ ਪਾਰਕਿੰਗ ਕਰਨ।
ਚੱਲ ਚੱਲੀਏ।
ਚਲਿਏ, ਚਲੋ।
ਸਾਰੀ ਬਣਾਵੇਂਗਾ?
ਸਾਰੀ ਬਣਾ ਲਾਂਗੇ।
ਚੱਲ ਬਣਾ ਲਾ ਫਿਰ, ਬਣਾ ਲਾ। ਆਹ ਛੱਡ ਦੇ।
ਦੇਖੋ ਵੀਰੇ, ਤੁਰਦਾ ਨਾਲ ਨਾਲ। ਮਤਲਬ ਹਾਲੇ ਕੋਈ ਆਇਆ ਨਹੀਂ, ਆਪਾਂ ਪਹਿਲਾਂ ਆ ਗਏ ਹਨਾ ਜੱਗੀ ਓਏ?
ਤੇ ਕੀ ਪਤਾ ਲੱਗੂ ਇਹਦੇ ਅੰਦਰ।
ਲੈ, ਇਹ ਚਮਕੌਰ ਨੂੰ ਵੀ ਆ ਜਾਂਦੇ ਮੈਂ ਕਹਣਾ। ਲਓ ਵੀਰੇ, ਹੁਣ ਸਰ ਮੁੰਡੇ ਲੱਗ ਗਏ ਠੰਡਾ ਪੀਣ।
ਚਰਨ ਲੱਗ ਗਏ।
ਕਿਹੜਾ ਟਿਊ ਕੋਕ? ਇਹ ਬਾਈ ਇਹਦਾ ਪੀ ਵੀ ਗਿਆ।
ਆ ਵੀ ਪਾਪਾ।
ਕੀ ਹਾਲ ਆ ਜੀ?
ਕਿਵੇਂ ਆ?
ਵਧੀਆ। ਆ ਬਾਲ ਜੇ ਕਿਵੇਂ ਕਰ ਰੱਖੇ ਨੇ?
ਕੀ ਬਣਾਈ ਜਾਂਦਾ ਸਾਲਿਆ? ਇਹ ਤਾਂ ਊਂ ਵੈਸੇ ਕਰੀ। ਕੀ ਹਾਲ ਹੈ ਜੱਗੀ?
ਜੱਗੀ ਕਿੱਥੇ ਆ ਦੂਆ?
ਹੈ?
ਦੂਆ ਜੱਗੀ।
ਉਹ ਤਾਂ ਭੱਗ ਗਿਆ।
ਬਾਕੀ ਕਿਉਂ?
ਬਾਹਰ ਜਾ ਰਿਹਾ ਤਾਂ।
ਬਾਹਰ ਕਿੱਥੇ?
ਕੈਨੇਡਾ। ਮੈਂ ਲਓ ਜੀ, ਚਮਕੌਰ ਨੂੰ ਦਿਖਾ ਦੇ ਜਲਦੀ।
ਕਿਉਂ ਚਮਕੌਰ, ਪੀਲਾ ਠੰਡਾ ਪੀਲਾ ਪੀਲਾ।
ਮਹਿਮਾਨ ਸੱਜਣਾਂ ਦੇ ਚਰਨਾਂ 'ਚ, ਜਿਹੜੇ ਸੱਜਣਾਂ ਨੇ ਅਜੇ ਤੱਕ ਬ੍ਰੇਕਫਾਸਟ ਨਹੀਂ ਕੀਤਾ, ਉਹ ਸੱਜਣ ਬ੍ਰੇਕਫਾਸਟ ਕਰ ਲੈਣ ਤੇ ਜਿਨ੍ਹਾਂ ਨੇ ਬ੍ਰੇਕਫਾਸਟ ਕਰ ਲਿਆ, ਉਹ ਆਪਣਾ ਘੁੰਮ ਫਿਰ ਰਹੇ ਆ, ਗੱਡੀਆਂ 'ਚ ਬੈਠੇ ਆ
ਕਰ ਲਿਆ ਬ੍ਰੇਕਫਾਸਟ ਕਰ ਲਿਆ।
ਕਰ ਲਿਆ ਜੀ, ਕਰ ਲਿਆ।
ਜਾਂ ਬਾਹਰ ਧੁੱਪ ਸੇਕ ਰਹੇ ਆ ਜਾਂ ਸੱਜਣ ਤੁਰੇ ਫਿਰਦੇ ਇੱਕ।
ਲਓ ਜੀ, ਬਾਬਾ ਜੀ ਪਹੁੰਚ ਗਏ ਵਿਆਹ ਤੇ, ਤੇ ਨਾਲ ਉਹਨਾਂ ਦੇ ਬਾਡੀਗਾਰਡ।
ਕੀ ਹਾਲ ਹੈ ਜੀ?
ਹੋਰ ਠੀਕ ਹੋ ਜੀ?
ਹਾਂ, ਠੀਕ ਹੈ ਜੀ।
ਚਲੋ ਖਿੱਚੀਏ।
ਕਰ ਲਾਂਗੇ ਬਾਈ।
ਆਜੋ।
ਰੰਗ ਦੇ ਕਿਵੇਂ ਕਰਾਂ ਮੈਂ ਭੱਠੇ ਦੇ ਕੰਮ। ਦੇਖੀ, ਇੱਧਰ ਦਿਖਾਈ ਯਾਰ ਕੈਮਰਾ, ਵਧੀਆ ਲੱਗ ਰਿਹਾ ਲੁੱਕ।
ਬਸ ਸੈੱਟ ਲਾਗਾ।
ਹਾਂ, ਕਿੱਥੇ ਉਹ ਚਮਕੌਰ ਵਰਗੀ?
ਚਮਕੌਰ ਵੀ ਉਰੀ ਫਿਰਦਾ ਉਹ ਜੱਗੀ ਦਾ ਫਿਰ।
ਹਾਂ, ਜੱਗੂ ਜੀ।
ਬਾਪੂ ਆ ਗਿਆ ਮੇਰਾ।
ਉਹ ਵੀਰ ਜੀ, ਵਿਆਹ ਕਰ ਲਿਆ ਸਾਰਿਆਂ ਨੂੰ ਚੋਏ। ਕਿਵੇਂ ਲੱਗਿਆ ਜੱਗੀ ਵੀਰੇ ਵਿਆਹ?
ਫੁੱਲ ਕਾਇਮ।
ਸਨਮਾਨ ਤਾਂ ਕੀਤਾ ਚਮਕੌਰ ਵੀਰ ਨੇ ਆਪਣਾ ਵਧੀਆ?
ਫੁੱਲ।
ਅੱਛਾ, ਖਾਣਾ ਪੀਣਾ ਵਧੀਆ ਲੱਗਿਆ?
ਫੁੱਲ ਵਧੀਆ ਦੀ ਬਾਈ।
ਚੱਲੀਏ ਹੁਣ ਆਪਾਂ ਪਿੰਡ ਨੂੰ।
ਪਿੰਡ ਨੂੰ ਜਾਣ ਚ ਹੀ ਫਾਇਦਾ।
ਲਓ ਵੀਰੇ, ਸਟਾਲਾਂ ਸਟੂਲਾਂ ਜਿਹੀਆਂ ਚੱਕ ਲਿਆ ਹੁਣ ਇੱਥੇ ਜਿਹੜੀਆਂ ਗੋਲ ਗੋਲ ਲੱਪੀਆਂ ਹੈਗੀਆਂ ਨੇਗੀਆਂ। ਤੇ ਪੈਗ ਪੁੱਗ ਅਸੀਂ ਲਾਉਂਦੇ ਨਹੀਂਗੇ, ਹੁਣ ਅਸੀਂ ਆ ਜਾਣਾ ਘਰੇ। ਚੱਲੀਏ ਜੀ?
ਚਲੋ ਜੀ।
ਚਲੋ, ਵਿਆਹ ਨੂੰ ਕਰਦੇ ਹਾਂ ਅਲਵਿਦਾ। Bye bye.
ਪਾਣੀ ਦਾ ਪੀ ਕੇ ਚੱਲਣਾ।
ਪਾਣੀ ਪੀਣਾ ਗਾ?
ਹਾਂ, ਪਾਣੀ ਪੀਣਾ ਜੀ।
ਪਾਣੀ ਪਿਲਾ ਦਿੰਦਾ ਤੁਹਾਨੂੰ, ਪਾਣੀ ਪਿਲਾ ਦਿੰਦਾ ਜ਼ਰੂਰ। ਵੀਰੇ ਪਾਣੀ, ਵੀਰੇ ਪਾਣੀ ਲੈ ਵੀਰੇ, ਦੋ ਬੋਤਲਾਂ ਲੈ ਲਈਆਂ ਪਾਣੀ ਦੀਆਂ। ਹੁਣ ਸਾਰਿਆਂ ਪੀਂਦਾ ਜਾਈਂ ਅਸਾਂ ਓਏ। ਲਓ ਜੀ, ਹੁਣ ਆਪਾਂ ਚੱਲੇ ਆ ਕੋਰਟ ਨੂੰ। Bye bye.
ਹਾਂਜੀ, ਇਹ ਸੀ ਆਪਣਾ ਅੱਜ ਦਾ ਵਲੌਗ। ਕਿਵੇਂ ਲੱਗਾ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਆਉਣ ਵਾਲੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।